ਪੁੱਤ, ਤੇਰੇ ਨਾਲ ਮੈਂ ਪੰਜ ਕਕਾਰ ਭੇਜ ਰਿਹਾ।
ਘੀ ਦਾ ਡੱਬਾ ਨਾਲੇ ਰੱਖ।
ਤੈਂ ਮੈਨੂੰ ਕਿਹਾ ਤਾ, ਡੈਡੀ ਮੇਰੇ ਪੰਜ ਕਕਾਰ ਲਾਸਟ ਟਾਈਮ ਤੱਕ।
ਨਾਲੇ ਰੱਖ ਦੇ।
ਠੀਕ ਹੈ ਨਾ? ਕਿਤੇ ਅੱਜ ਤੱਕ ਕਹਿਣ ਮੰਨੀ ਨਾ ਮੰਨਣੀ ਹੈ। ਸ਼ੇਰ ਵਾਂਗੂ ਰਹੀਂ ਉੱਥੇ ਵੀ ਜਾ ਕੇ।
ਤੇ ਡੈਡ ਹੈ, ਥੋੜਾ ਪਿੱਛੇ ਨੂੰ ਹੋ ਜੀ, ਥੋੜਾ ਪਿੱਛੇ ਨੂੰ ਹੋ ਜਾਓ ਪਲੀਜ਼। ਇਹ ਥੋੜਾ ਪਿੱਛੇ ਹੋ, ਰਿਕੁਐਸਟ ਕਰ ਰਹੇ ਨੇ ਉਹ। ਸਾਡੀ ਵੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ।
ਡਰਨਾ ਨਹੀਂ।
ਤੇ ਸਾਡਾ ਦਿਲ ਕਹਿਣ ਨੂੰ ਨਹੀਂ ਮੰਨਦਾ।
ਪਿੱਛੇ ਅਸੀਂ ਸ਼ੇਰ ਵਾਂਗੂ।
ਛਾਤੀ ਪਰ ਉੱਦਾਂ ਪਾ ਦੋ ਜਿੱਥੇ ਨਾ।
ਛਾਤੀ ਪਰ
ਟਕੜੇ ਰਹਿਣ ਦੋ, ਟਕੇ ਰਹਿਣ ਦੋ, ਟਕੇ ਰਹਿਣ ਦੋ।
ਆ ਕੱਪੜੇ ਥੱਲੇ ਨੂੰ ਪਾ।
ਭਾਈ, ਆ ਲੈ ਲਓ, ਆ ਤੁਸੀਂ ਪਾਓ, ਆ ਤੁਸੀਂ ਕੱਢ ਕੇ ਪਾ ਦਿਓ। ਸਟੇਟ ਸਟੈਪ ਬ੍ਰਿਗੇਡ ਸਭ ਜਗ੍ਹਾ
ਖਾਲਸੇ ਦੀ ਫੌਜ ਹੈ, ਦੇਖ ਲੈ, ਖਾਲਸਾ ਬਣ ਕੇ ਜਾ ਰਿਹਾ ਤੂੰ। ਪੰਜ ਕਕਾਰ ਤੇਰੇ ਨਾਲ ਭੇਜ ਰਿਹਾ ਮੈਂ।
ਇੱਕ ਮਿੰਟ ਠਹਿਰ ਜਾਓ ਭਾਜੀ ਯਾਰ, ਇੱਕ ਮਿੰਟ ਰੁਕ ਜਾਓ।
ਉਹ ਤਾਂ ਤੇਰੇ ਨਾਲ ਮੈਂ ਪੰਜ ਕਕਾਰ ਭੇਜ ਰਿਹਾ।
ਘੀ ਦਾ ਡੱਬਾ ਨਾਲੇ ਰੱਖ।
ਤੈਂ ਮੈਨੂੰ ਕਿਹਾ ਤਾ, ਡੈਡੀ ਮੇਰੇ ਪੰਜ ਕਕਾਰ ਲਾਸਟ ਟਾਈਮ ਤੱਕ।
ਨਾਲੇ ਰੱਖ ਦੇ।
ਇੱਕ ਮਿੰਟ ਜੀ ਬਾਈ ਜੀ।
ਤੂੰ ਖਾਲਸਾ ਹੈ, ਖਾਲਸੇ ਵਾਂਗੂ ਰਹਿਣਾ।
ਬਸ, ਉਹ wahiguru।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਗੇ ਤੱਕ ਪਾ ਦੇ ਬਾਈ ਓਏ। ਲੱਕੜ ਜਿਹੜੇ ਬੰਦੇ ਲਾਉਂਦੇ ਨੇ ਬਾਈ, ਉਹੀ ਲਾਇਓ।
ਸਾਰਾ ਥੱਲੇ
ਉਹਨੂੰ ਲਾਈ ਜਾਇਓ।
ਸਾਈਡ ਤੇ ਖੜਾ ਹੋ ਜਾਓ।
ਇਹ ਬਾਈ ਬਾਅਦ ਚ ਰੱਖ ਦਿਓ ਉੱਪਰ।
ਨਹੀਂ, ਥੱਲੇ, ਥੱਲੇ।
ਲੱਕੜ ਲਾ ਲਿਓ ਅੰਦਰ। ਫਿਰ ਬਾਅਦ ਚ ਰੱਖਣਾ।
ਸਭ ਤੋਂ ਉੱਪਰ ਲਾ ਦਾਂਗੇ ਭਾਜੀ, ਸਭ ਤੋਂ ਉੱਪਰ। ਨਹੀਂ, ਥੱਲੇ ਰੱਖ।
ਇਹ ਥੱਲੇ ਰੱਖਣਾ।
ਸਾਈਡ ਤੇ ਲੰਮਾ ਕਰ ਦੋ, ਸਾਈਡ ਤੇ ਲੰਮਾ ਲਾ ਦੋ ਜੀ। ਇੱਧਰ ਲਾ ਦੋ ਸਾਈਡ ਤੇ।
ਵੀਰੇ, ਇੱਕ ਮਿੰਟ ਰੁਕ ਜਾਓ ਹਜੇ। ਲੱਕੜ ਲਾ ਲੈਣ ਦੋ, ਫਿਰ ਰੱਖ ਲਓ। ਅੱਗੇ ਲਿਆ ਵੀਰੇ, ਅੱਗੇ ਲਿਆ, ਅੱਗੇ ਦੇ ਦਿਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸ਼ਹੀਦ ਜੋਬਨjeet ਸਿੰਘ
ਅਮਰ ਰਹੇ,
ਅਮਰ ਹੈ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦ ਜੋਬਨ ਸਿੰਘ ਦੇ ਮਨ ਨੂੰ ਭਾਵੇ।
ਆਰਾਮ ਨਾਲ, ਆਰਾਮ। ਇੱਧਰ ਆ ਜੀ।
ਉਹ ਸਾਈਡ ਤੇ ਰਹਿਣ ਦਿਓ ਜੇ, ਸਾਈਡ ਤੇ ਉਹ ਰੱਖ।
ਉਹ ਸਭ ਤੋਂ ਉੱਪਰ।
ਆਉਣ ਦੋ ਅੱਗੇ ਵੀਰੇ। ਪੈਰਾਂ ਪਰ ਦੇ ਦਿਓ ਇੱਧਰ ਤੁਸੀਂ, ਪੈਰ ਢੱਕ ਦਿਓ ਜਰਾ। ਮੋਟੀ ਲੱਕੜ ਛਾਤੀ ਵੀਰੇ, ਛਾਤੀ ਪਰ ਦੇ ਦਿਓ ਮੋਟੀ ਲੱਕੜ।
ਮੈਂ ਸਾਰਾ ਕੰਮ
ਨਹੀਂ, ਉਹ ਥੱਲੇ ਪੈਣੀ, ਸਾਈਡ ਸਾਈਡ।
ਆਪਣੇ ਹਿਸਾਬ ਨਾਲ ਲਾ ਦੇ, ਸਪੋਰਟ ਰਹਿਣਾ ਫਿਰ ਇਹਦੇ ਨਾਲ ਹੋਰ ਖੜ ਜਾਣੀ ਆ, ਇੱਥੇ ਹੋਰ ਫਸ ਜਾਣੀ ਆ।
ਚਲ। ਨਹੀਂ, ਠੀਕ ਹੈ ਬਸ। ਹਾਂ ਹਾਂ।
ਆਰਾਮ ਨਾਲ ਵੀਰੇ, ਮਾਰਿਓ ਨਾ ਕਿਸੇ ਦੇ ਮੂੰਹ ਪਰ ਨਾ। ਸਾਈਡ ਪਰ ਨਾ ਵੀਰੇ, ਇੱਦਾਂ ਨਾ ਉੱਪਰੇ ਰੱਖੋ, ਉੱਪਰੇ ਸਾਈਡ
ਨਹੀਂ, ਸਪੋਰਟ ਆ ਜਾਣੀ ਇੱਧਰੋਂ ਆਣ ਤੇ ਜੀ।
ਉੱਪਰ ਉੱਪਰ
ਉੱਪਰੇ ਆ।
ਇਹ ਫਸਾ ਦੇ ਪਹਿਲੇ ਜਦੋਂ ਪਈ ਦੀ ਨਾ ਥੱਲੇ ਇੱਥੇ ਠੀਕ।
ਬਸ ਠੀਕ ਹੈ, ਇੱਥੇ ਫਸ ਗਈ, ਫਸ ਗਈ ਬਸ।
ਘੁੰਮ ਕੇ ਉੱਪਰ ਦਓ ਜਿੰਨੀ ਲੱਕੜ ਦੇਣੀ ਸਾਰੀ।
wahiguru ਸੱਚਾ ਪਾਤਸ਼ਾਹ।
ਸਾਡਾ ਕੰਮ ਹੈ ਜੀ, ਤੁਹਾਡਾ ਕੰਮ ਨਹੀਂ ਹੈ।
ਕੋਈ ਨਹੀਂ, ਆਉਣ ਦੋ ਜਿੰਨੀ ਵੀ ਹੈਗੀ ਆਉਣ।
ਇੱਥੇ ਨਹੀਂ ਆਣਾ, ਇੱਥੇ ਨਹੀਂ ਆਣਾ ਭਾਜੀ, ਅੱਗੇ ਪਿਆ ਲੱਗਿਆ ਹੋਇਆ।
ਗਿਰ ਜਾਣਾ ਇਹ ਬਾਅਦ ਚ ਫਿਰ ਨੀਚੇ।
ਭਾਜੀ, ਸਭ ਤੋਂ ਉੱਪਰ ਰੱਖਾਂਗੇ ਇਹਨੂੰ, ਕੋਈ ਗੱਲ
ਉੱਪਰ ਸਾਈਡ ਦੀ ਇਹਨੂੰ ਬਾਅਦ ਚ ਰੱਖ ਦਾਂਗੇ ਜੀ, ਇਹਨੂੰ ਸਾਈਡ ਨੂੰ ਰੱਖ ਦੋ ਅੱਜ।
ਉਹ ਕੋਈ ਨਹੀਂ ਹੋਇਆ, ਤੂੰ ਕਰੀ ਚੱਲ ਯਾਰ।
ਚਲੋ ਰੱਖ ਲਈ।
ਚਿੰਤਾ ਨਾ ਕਰ, ਸਾਰੇ ਦਿਖਾ ਦੇਣਾ ਰੱਬ ਟਰੱਕ
ਹੈ ਲੱਕੜੀਆਂ ਹਜੇ ਪਈਆਂ, ਸ਼ਾਇਦ ਲੈ ਆਓ।
ਦਿਓ ਦਿਓ ਲੱਕੜ ਦੇ।
ਮੁੱਕੀ।
ਹਾਂਜੀ, ਨਹੀਂ, ਲੱਕੜ ਇੱਧਰ ਲੱਗਣੀ ਆ ਜੀ ਸਾਈਡ।
ਲਿਆਓ ਵੀਰੇ, ਆ ਬਕਸਾ ਢੱਕਣ ਦੋ, ਲਾਓ ਢੱਕਣ ਉੱਪਰ, ਢੱਕਣ ਉੱਪਰ ਹੋ ਬਾਈ, ਇਹਦਾ ਰੱਖੋ ਇਹਦੇ ਉੱਪਰ ਰੱਖ ਕੇ ਢੱਕਣ।
ਆ ਫੱਟਾ ਰੱਖ ਦੋ।
ਬਾਬਾ ਜੀ ਕਰੋ ਅਰਦਾਸ।
ਅਰਦਾਸ।
ਬਾਬਾ ਜੀ ਰੱਖ ਦੋ ਬਾਹਰ ਦੇ ਦਿਓ।
ਮਾੜਾ ਪਿੱਛੇ ਪਿੱਛੇ ਹੋ ਜਾਓ ਜੀ।